ਕਿ ਕਿਤੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਦਬ ਸਤਕਾਰ ਉਹਦੇ ਵਿੱਚ ਕੋਈ ਕਮੀ ਜਾਂ ਜਿੱਥੇ ਵੀ ਕਿਤੇ ਕੋਈ ਬੇਅਦਬੀ ਦੀ ਗੱਲ ਆਉਂਦੀ ਹੈ, ਸ੍ਰੀ ਅਕਾਲ ਤਖਤ ਸਾਹਿਬ ਆਪ ਸ਼ਿਕਾਇਤ ਆਵੇ ਜਾਂ ਨਾ ਆਵੇ, ਉਹ ਉਸੇ ਵੇਲੇ ਸੋ ਮੋਟੋ ਲਵੇਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅਦਬ ਸਤਕਾਰ ਕਾਇਮ ਰੱਖੀਏ ਸਾਰੇ ਜਣੇ। ਇਹ ਪੰਜਾਬ ਨੂੰ ਨਜ਼ਰ ਕਿਹਦੀ ਲੱਗੀ ਹੈ? ਇਹ ਨਸ਼ਿਆਂ ਨੂੰ ਰੋਕਿਆ ਕਿਉਂ ਨਹੀਂ ਜਾ ਰਿਹਾ ਹੈ? ਤੇ ਮੈਂ ਸਮਝਦਾ ਨਸ਼ਿਆਂ ਨੂੰ ਸਿਰਫ ਪੰਥ ਰੋਕ ਸਕਦਾ ਹੈ, ਪੰਥ ਤੋਂ ਬਿਨਾਂ ਇੱਥੇ ਕਿਸੇ ਤਾਕਤ ਨੇ ਨਸ਼ੇ ਨਹੀਂ ਜੇ ਰੋਕਣੇ। ਗੁਰੂ ਨੇ ਕਿਹਾ ਸਾਡਾ ਪਾਤਸ਼ਾਹੀ ਦਾਅਵਾ ਹੈ, ਤਗੜੇ ਹੋਣਾ, ਕੀ ਹੋ ਗਿਆ? ਜਿਸ ਦਿਨ ਦੀ ਸੇਵਾਦਾਰੀ ਮਿਲੀ ਹੈ, ਸੰਗਤਾਂ ਦੇ ਬੜੇ ਸੁਝਾਅ ਨੇ। ਇੱਕ ਬੜਾ ਅਹਿਮ ਸੁਝਾਅ ਸੀ ਤੇ ਮੈਂ ਗੁਰੂ ਦੀ ਭੈ ਭਾਵਨੀ ਦੇ ਵਿੱਚ ਸੰਗਤਾਂ ਦੇ ਸੁਝਾਅ ਦੇ ਮੁਤਾਬਕ ਸੰਗਤ ਨੂੰ ਇਹ ਦੱਸ ਕੇ ਜਾਣਾ ਵਾ, ਮੀਡੀਏ ਰਾਹੀਂ ਸਾਰਿਆਂ ਨੂੰ ਦੱਸਦਾ ਕਿ ਕਿਤੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਦਬ ਸਤਕਾਰ ਉਹਦੇ ਵਿੱਚ ਕੋਈ ਕਮੀ ਜਾਂ ਜਿੱਥੇ ਵੀ ਕਿਤੇ ਕੋਈ ਬੇਅਦਬੀ ਦੀ ਗੱਲ ਆਉਂਦੀ ਹੈ, ਸ੍ਰੀ ਅਕਾਲ ਤਖਤ ਸਾਹਿਬ ਆਪ ਸ਼ਿਕਾਇਤ ਆਵੇ ਜਾਂ ਨਾ ਆਵੇ, ਉਹ ਉਸੇ ਵੇਲੇ ਸੋ ਮੋਟੋ ਲਵੇਗਾ, ਉਸੇ ਵੇਲੇ। ਇਹ ਸਾਡਾ ਫਰਜ਼ ਹੈ ਕਿ ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਹੈ, ਦਸ਼ਮੇਸ਼ ਪਾਤਸ਼ਾਹ ਦੀ ਬਾਣੀ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅਦਬ ਸਤਕਾਰ ਕਾਇਮ ਰੱਖੀਏ ਸਾਰੇ ਜਣੇ। ਤੇ ਨਾਲ ਹੀ ਮੇਰੀ ਕੌਮ ਨੂੰ ਇਹ ਅਪੀਲ ਹੈ, ਆਓ ਸਮਾਂ ਆ ਗਿਆ। ਮੈਨੂੰ ਨਾ ਕਈ ਚੀਜ਼ਾਂ ਬੜੀਆਂ ਟੁੱਭਦੀਆਂ, ਭਟਕ ਗਏ ਨੇ ਭਾਵੇਂ ਗੱਭਰੂ, ਫੇਰ ਇੱਕ ਦਿਨ ਮੁੜ ਆਉਣਗੇ, ਮੁੱਖ ਹੋਣੇ ਆਨੰਦਪੁਰ ਵੱਲ ਨੂੰ ਚੜ੍ਹਦੀ ਕਲਾ ਦੇ ਗੀਤ ਗਾਉਣਗੇ। ਗੁਰਮੁਖੋ ਨੌਜਵਾਨੋ, ਜਿੰਨਾ ਚਿਰ ਤੱਕ ਸਾਡਾ ਮੁਖ ਆਨੰਦਪੁਰ ਸਾਹਿਬ ਵੱਲ ਨਹੀਂ ਨਾ ਹੁੰਦਾ, ਸਾਡਾ ਭਲਾ ਨਹੀਂ ਹੋਣਾ ਹੈ। ਆਓ ਖੰਡੇ ਬਾਟੇ ਦੀ ਪੌਲ ਲੈ ਕੇ ਆਨੰਦਪੁਰ ਸਾਹਿਬ ਦੇ ਆਪਾਂ ਵਾਸੀ ਬਣੀਏ। ਇਹ ਸਾਡਾ ਕਾਫਲਾ, ਕਿਉਂਕਿ ਮੈਂ ਬੜਾ ਦੁਖੀ ਹੁੰਨਾ, ਮੇਰੇ ਤੋਂ ਕਈ ਛੋਟੇ ਮੇਰੇ ਸੱਜਣ ਦੋਸਤ ਚਿੱਟੇ ਨੇ ਨਿਕਲੇ, ਮੇਰੇ ਤੋਂ ਛੋਟੇ ਤਿੰਨ ਤਿੰਨ ਸਾਲ ਛੋਟੇ ਭਰਾਵਾਂ ਵਰਗੇ। ਜਦੋਂ ਉਹਨਾਂ ਦੀ ਚਿਤਾ ਬਲੀ ਤੇ ਮਨ ਵਿੱਚ ਖਿਆਲ ਆਇਆ, ਇਹ ਪੰਜਾਬ ਨੂੰ ਨਜ਼ਰ ਕਿਹਦੀ ਲੱਗੀ ਹੈ, ਇਹ ਨਸ਼ਿਆਂ ਨੂੰ ਰੋਕਿਆ ਕਿਉਂ ਨਹੀਂ ਜਾ ਰਿਹਾ ਹੈ? ਤੇ ਮੈਂ ਸਮਝਦਾ ਨਸ਼ਿਆਂ ਨੂੰ ਸਿਰਫ ਪੰਥ ਰੋਕ ਸਕਦਾ ਹੈ, ਪੰਥ ਤੋਂ ਬਿਨਾਂ ਇੱਥੇ ਕਿਸੇ ਤਾਕਤ ਨੇ ਨਸ਼ੇ ਨਹੀਂ ਜੇ ਰੋਕਣੇ। ਅਗਲੇ ਸਾਡੀ ਬਰਬਾਦੀ ਚਾਹੁੰਦੇ ਨੇ।
ਤੁਸੀਂ ਉੱਠੋ, ਲਹਿਰਾਂ ਬਣੋ। ਤੇ ਨਾਲ ਹੀ ਮੈਂ ਬੇਨਤੀ ਕਰਾਂ, ਸਾਰਾ ਕੁਝ ਕਾਇਮ ਰਹਿਣਾ ਜ਼ਰੂਰੀ ਹੈ, ਧਾਰਮਿਕ ਤੌਰ ਤੇ ਵੀ ਤੇ ਸਿਆਸੀ ਤੌਰ ਤੇ ਵੀ। ਗੁਰੂ ਨੇ ਕਿਹਾ ਸਾਡਾ ਪਾਤਸ਼ਾਹੀ ਦਾਅਵਾ ਹੈ, ਤਗੜੇ ਹੋਣਾ। ਕੀ ਹੋ ਗਿਆ? ਤਗੜੇ ਹੋਈਏ, ਗੁਰੂ ਦੇ ਝੰਡੇ ਦੇ ਵਿੱਚ ਆਪਾਂ ਚੱਲੀਏ, ਗੁਰੂ ਦੀ ਭੈ ਭਾਵਨੀ ਦੇ ਵਿੱਚ ਚੱਲੀਏ, ਤੇ ਜਿਹੜੇ ਵੀ ਸਾਡੇ ਸ਼ਹੀਦ ਨੇ, ਸਾਡੇ ਮੁਰੀਦ ਨੇ, ਕੌਮ ਦੇ ਯੋਧੇ ਨੇ, ਉਹਨਾਂ ਦਾ ਮਾਣ ਰੱਖਦਿਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਜੀਵਨ 'ਚ ਧਾਰਨ ਕਰਕੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਇਹ ਮਿਸ਼ਨ ਲੈ ਕੇ ਚੱਲੀਏ। ਹਰ ਸਿੱਖ ਆਪਣੇ ਆਪ ਦੇ ਵਿੱਚ ਇੱਕ ਪ੍ਰਚਾਰਕ ਹੈ। ਹਰ ਸਿੱਖ ਗੁਰੂ ਦੀ ਬਾਣੀ ਨਾਲ ਜੁੜਦਾ ਹੈ। ਆਪਾਂ ਬਾਣੀ ਨਾਲ ਜੁੜੀਏ, ਬਾਣੇ ਨਾਲ ਜੁੜੀਏ। ਬਾਕੀ।